ਅ, ਫਰੀਦਕੋਟ ਵਿੱਚ ਕਿਸਾਨ ਮੇਲਾ ਚੱਲ ਰਿਹਾ। ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ ਇੱਥੇ। ਅ, ਸ- ਸੰਧਵਾਂ ਸਾਹਿਬ, ਕਿਸ ਤਰੀਕੇ ਤਿਆਰੀ ਹੈ ਮੇਲੇ ਦੀ, ਕੀ ਕੁਝ ਨਵਾਂ ਲੈ ਕੇ ਆ ਰਹੇ ਹੋ?
ਦੇਖੋ ਜੀ, ਸਭ ਤੋਂ ਕਿਸਾਨੀ ਨੂੰ ਉੱਪਰ ਚੱਕਣ ਵਾਲਾ ਕੰਮ ਇਹ ਆ ਵੀ ਜੇ ਕਿਸਾਨ ਮਾਰਕੀਟਿੰਗ ਔਰ ਪ੍ਰੋਸੈਸਿੰਗ ਦੇ ਵਿੱਚ ਆਪ ਵੈਂਚਰ ਕਰੇ। ਸੋ ਜਿਹੜੀਆਂ ਸਕਸੈਸਫੁਲ ਮਾਡਲ ਹੈ, ਜਿਨ੍ਹਾਂ ਲੋਕਾਂ ਨੇ ਇਹ ਹਿੰਮਤ ਕੀਤੀ, ਉਦਮ ਕੀਤਾ, ਉਹਨਾਂ ਉਦਮੀਆਂ ਨੂੰ ਇੱਥੇ ਅਸੀਂ ਸ਼ੋਕੇਸ ਕਰ ਰਹੇ। ਇਹ ਸਾਡੀ ਬਹੁਤ ਖਾਸ ਜਿਹੜੀ ਵੱਡੀ ਜਿਹੜੀ ਪ੍ਰਾਪਤੀ ਹੈ। ਬਾਕੀ ਕਿਸਾਨੀ ਨਾਲ ਸੰਬੰਧਿਤ ਜਿਹੜਾ ਲਿਟਰੇਚਰ ਹੈ, ਉਹ ਵੀ ਇੱਥੇ ਅ, ਵੰਡਿਆ ਜਾ ਰਿਹਾ। ਜਿਹੜੇ ਨਵੇਂ ਨਵੇਂ ਨਵੀਆਂ ਟੈਕਨੋਲੋਜੀ ਆਈਆਂ ਹਨ, ਉਹ ਸਾਰੀਆਂ ਇੱਥੇ ਅ, ਜਿਹੜੀਆਂ ਡਿਸਪਲੇ ਕੀਤੀਆਂ ਜਾ ਰਹੀਆਂ।
ਕੁਝ ਨਵਾਂ ਯੋਜਨਾ ਵੀ ਲੈ ਕੇ ਆ ਰਹੀ ਸਰਕਾਰ ਕਿਸਾਨਾਂ ਵਾਸਤੇ?
ਅ, ਜਿਹੜੀ ਨਵੀਂ ਖੇਤੀ ਪਾਲਿਸੀ ਹੈ, ਉਹ ਲੈ ਕੇ ਆ ਰਹੀ, ਬੜੀ ਵੱਡੀ ਉਹ ਪਲੱਸ ਪੁਆਇੰਟ ਹੈ ਜੀ।
Thank you very much. ਤਾਂ ਅ, ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਅ, ਸਾਡੇ ਨਾਲ ਮੌਜੂਦ ਸੀਗੇ, ਤਾਂ ਉਹਨਾਂ ਨੇ ਕਿਹਾ ਕਿ ਬੜੀ ਵੱਡੀ ਇੱਕ ਪਾਲਿਸੀ ਕਿਸਾਨਾਂ ਦੇ ਲਈ ਲੈ ਕੇ ਆਈ ਜਾ ਰਹੀ ਹੈ, ਜਿਸ ਨਾਲ ਕਿ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ। ਫਿਲਹਾਲ ਵੇਖਦੇ ਹਾਂ ਕਿ ਪਾਲਿਸੀ ਕਿਸ ਤਰੀਕੇ ਦੀ ਰਹਿਣ ਵਾਲੀ ਹੋਵੇਗੀ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ। ਅ, ਫਰੀਦਕੋਟ ਵਿੱਚ ਕਿਸਾਨ ਮੇਲਾ ਚੱਲ ਰਿਹਾ। ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ ਇੱਥੇ। ਅ, ਸ- ਸੰਧਵਾਂ ਸਾਹਿਬ, ਕਿਸ ਤਰੀਕੇ ਤਿਆਰੀ ਹੈ ਮੇਲੇ ਦੀ, ਕੀ ਕੁਝ ਨਵਾਂ ਲੈ ਕੇ ਆ ਰਹੇ ਹੋ?
ਦੇਖੋ ਜੀ, ਸਭ ਤੋਂ ਕਿਸਾਨੀ ਨੂੰ ਉੱਪਰ ਚੱਕਣ ਵਾਲਾ ਕੰਮ ਇਹ ਆ ਵੀ ਜੇ ਕਿਸਾਨ ਮਾਰਕੀਟਿੰਗ ਔਰ ਪ੍ਰੋਸੈਸਿੰਗ ਦੇ ਵਿੱਚ ਆਪ ਵੈਂਚਰ ਕਰੇ। ਸੋ ਜਿਹੜੀਆਂ ਸਕਸੈਸਫੁਲ ਮਾਡਲ ਹੈ, ਜਿਨ੍ਹਾਂ ਲੋਕਾਂ ਨੇ ਇਹ ਹਿੰਮਤ ਕੀਤੀ, ਉਦਮ ਕੀਤਾ, ਉਹਨਾਂ ਉਦਮੀਆਂ ਨੂੰ ਇੱਥੇ ਅਸੀਂ ਸ਼ੋਕੇਸ ਕਰ ਰਹੇ। ਇਹ ਸਾਡੀ ਬਹੁਤ ਖਾਸ ਜਿਹੜੀ ਵੱਡੀ ਜਿਹੜੀ ਪ੍ਰਾਪਤੀ ਹੈ। ਬਾਕੀ ਕਿਸਾਨੀ ਨਾਲ ਸੰਬੰਧਿਤ ਜਿਹੜਾ ਲਿਟਰੇਚਰ ਹੈ, ਉਹ ਵੀ ਇੱਥੇ ਅ, ਵੰਡਿਆ ਜਾ ਰਿਹਾ। ਜਿਹੜੇ ਨਵੇਂ ਨਵੇਂ ਨਵੀਆਂ ਟੈਕਨੋਲੋਜੀ ਆਈਆਂ ਹਨ, ਉਹ ਸਾਰੀਆਂ ਇੱਥੇ ਅ, ਜਿਹੜੀਆਂ ਡਿਸਪਲੇ ਕੀਤੀਆਂ ਜਾ ਰਹੀਆਂ।
ਕੁਝ ਨਵਾਂ ਯੋਜਨਾ ਵੀ ਲੈ ਕੇ ਆ ਰਹੀ ਸਰਕਾਰ ਕਿਸਾਨਾਂ ਵਾਸਤੇ?
ਅ, ਜਿਹੜੀ ਨਵੀਂ ਖੇਤੀ ਪਾਲਿਸੀ ਹੈ, ਉਹ ਲੈ ਕੇ ਆ ਰਹੀ, ਬੜੀ ਵੱਡੀ ਉਹ ਪਲੱਸ ਪੁਆਇੰਟ ਹੈ ਜੀ।
Thank you very much. ਤਾਂ ਅ, ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਅ, ਸਾਡੇ ਨਾਲ ਮੌਜੂਦ ਸੀਗੇ, ਤਾਂ ਉਹਨਾਂ ਨੇ ਕਿਹਾ ਕਿ ਬੜੀ ਵੱਡੀ ਇੱਕ ਪਾਲਿਸੀ ਕਿਸਾਨਾਂ ਦੇ ਲਈ ਲੈ ਕੇ ਆਈ ਜਾ ਰਹੀ ਹੈ, ਜਿਸ ਨਾਲ ਕਿ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ। ਫਿਲਹਾਲ ਵੇਖਦੇ ਹਾਂ ਕਿ ਪਾਲਿਸੀ ਕਿਸ ਤਰੀਕੇ ਦੀ ਰਹਿਣ ਵਾਲੀ ਹੋਵੇਗੀ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ। ਅ, ਫਰੀਦਕੋਟ ਵਿੱਚ ਕਿਸਾਨ ਮੇਲਾ ਚੱਲ ਰਿਹਾ। ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ ਇੱਥੇ। ਅ, ਸ- ਸੰਧਵਾਂ ਸਾਹਿਬ, ਕਿਸ ਤਰੀਕੇ ਤਿਆਰੀ ਹੈ ਮੇਲੇ ਦੀ, ਕੀ ਕੁਝ ਨਵਾਂ ਲੈ ਕੇ ਆ ਰਹੇ ਹੋ?
ਦੇਖੋ ਜੀ, ਸਭ ਤੋਂ ਕਿਸਾਨੀ ਨੂੰ ਉੱਪਰ ਚੱਕਣ ਵਾਲਾ ਕੰਮ ਇਹ ਆ ਵੀ ਜੇ ਕਿਸਾਨ ਮਾਰਕੀਟਿੰਗ ਔਰ ਪ੍ਰੋਸੈਸਿੰਗ ਦੇ ਵਿੱਚ ਆਪ ਵੈਂਚਰ ਕਰੇ। ਸੋ ਜਿਹੜੀਆਂ ਸਕਸੈਸਫੁਲ ਮਾਡਲ ਹੈ, ਜਿਨ੍ਹਾਂ ਲੋਕਾਂ ਨੇ ਇਹ ਹਿੰਮਤ ਕੀਤੀ, ਉਦਮ ਕੀਤਾ, ਉਹਨਾਂ ਉਦਮੀਆਂ ਨੂੰ ਇੱਥੇ ਅਸੀਂ ਸ਼ੋਕੇਸ ਕਰ ਰਹੇ। ਇਹ ਸਾਡੀ ਬਹੁਤ ਖਾਸ ਜਿਹੜੀ ਵੱਡੀ ਜਿਹੜੀ ਪ੍ਰਾਪਤੀ ਹੈ। ਬਾਕੀ ਕਿਸਾਨੀ ਨਾਲ ਸੰਬੰਧਿਤ ਜਿਹੜਾ ਲਿਟਰੇਚਰ ਹੈ, ਉਹ ਵੀ ਇੱਥੇ ਅ, ਵੰਡਿਆ ਜਾ ਰਿਹਾ। ਜਿਹੜੇ ਨਵੇਂ ਨਵੇਂ ਨਵੀਆਂ ਟੈਕਨੋਲੋਜੀ ਆਈਆਂ ਹਨ, ਉਹ ਸਾਰੀਆਂ ਇੱਥੇ ਅ, ਜਿਹੜੀਆਂ ਡਿਸਪਲੇ ਕੀਤੀਆਂ ਜਾ ਰਹੀਆਂ।
ਕੁਝ ਨਵਾਂ ਯੋਜਨਾ ਵੀ ਲੈ ਕੇ ਆ ਰਹੀ ਸਰਕਾਰ ਕਿਸਾਨਾਂ ਵਾਸਤੇ?
ਜਿਹੜੀ ਨਵੀਂ ਖੇਤੀ ਪਾਲਿਸੀ ਹੈ, ਉਹ ਲੈ ਕੇ ਆ ਰਹੀ, ਬੜੀ ਵੱਡੀ ਉਹ ਪਲੱਸ ਪੁਆਇੰਟ ਹੈ।
Thank you very much. ਤਾਂ ਅ, ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਅ, ਸਾਡੇ ਨਾਲ ਮੌਜੂਦ ਸੀਗੇ, ਤਾਂ ਉਹਨਾਂ ਨੇ ਕਿਹਾ ਕਿ ਬੜੀ ਵੱਡੀ ਇੱਕ ਪਾਲਿਸੀ ਕਿਸਾਨਾਂ ਦੇ ਲਈ ਲੈ ਕੇ ਆਈ ਜਾ ਰਹੀ ਹੈ, ਜਿਸ ਨਾਲ ਕਿ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ। ਫਿਲਹਾਲ ਵੇਖਦੇ ਹਾਂ ਕਿ ਪਾਲਿਸੀ ਕਿਸ ਤਰੀਕੇ ਦੀ ਰਹਿਣ ਵਾਲੀ ਹੋਵੇਗੀ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।